ਲੁਧਿਆਣਾ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸ਼ਾਨਦਾਰ ਜਿੱਤ ਨੂੰ ਲੈ ਕੇ ਜਨਤਾ ਕਲੋਨੀ ਗਿੱਲ ਪਿੰਡ ਵਿਖੇ ਸਿਕਲੀਗਰ ਸਿੰਘ ਸਭਾ ਦੇ ਪ੍ਰਧਾਨ ਮਿੱਠਨ ਸਿੰਘ ਅਤੇ ਸਾਬਕਾ ਸਰਪੰਚ ਜੁਝਾਰ ਸਿੰਘ ਦੀ ਅਗਵਾਈ ਹੇਠ ਸੈਂਕੜੇ ਸਥਾਨਕ ਲੋਕਾਂ ਵੱਲੋਂ ਢੋਲ ਦੀ ਥਾਪ ਤੇ ਰਾਜਾ ਵੜਿੰਗ ਦੀ ਜਿੱਤ ਨੂੰ ਲੈ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਇਲਾਕੇ ਦੇ ਆਗੂਆਂ ਤੇ ਵਰਕਰਾਂ ਵੱਲੋਂ ਪੂਰੇ ਇਲਾਕੇ ਵਿੱਚ ਘੁੰਮ ਕੇ ਵੋਟਰਾਂ ਦਾ ਧੰਨਵਾਦ ਕਰਦਿਆਂ ਕੀ ਕਿਹਾ, ਆਓ ਵੇਖਦੇ ਹਾਂ PUNJABkhabar24 ਦੀ ਇਹ ਵਿਸ਼ੇਸ਼ ਰਿਪੋਰਟ।
ਰਾਜਾ ਵੜਿੰਗ ਜੀ ਲੁਧਿਆਣਾ ਤੋਂ ਵੱਡੀ ਲੀਡ ਨਾਲ ਜਿੱਤੇ ਨੇ। ਸੋ ਜਿੱਥੇ ਰਾਜਾ ਵੜਿੰਗ ਜੀ ਨੂੰ ਮੁਬਾਰਕਾਂ, ਉੱਥੇ ਸਮੁੱਚੇ ਲੁਧਿਆਣੇ ਦੇ ਕਾਂਗਰਸ ਪਾਰਟੀ ਦੇ ਵਰਕਰ, ਅਹੁਦੇਦਾਰ, ਲੋਕ ਇਨਸਾਫ ਪਾਰਟੀ ਬੈਂਸ ਸਾਹਿਬ ਦੇ ਵਰਕਰ, ਅਹੁਦੇਦਾਰ ਸਾਰਿਆਂ ਨੇ ਇਕਜੁੱਟਤਾ ਦਿਖਾਈ ਹੈ ਔਰ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਲੁਧਿਆਣਾ ਦੇ ਲੋਕਾਂ ਦੇ, ਜਿਨ੍ਹਾਂ ਨੇ ਐਡਾ ਵੱਡਾ ਵਿਸ਼ਵਾਸ ਕਾਂਗਰਸ ਪਾਰਟੀ ਦੇ ਵਿੱਚ ਦਿਖਾਇਆ ਔਰ ਪੂਰੇ ਪੰਜਾਬ ਦੇ ਵਿੱਚ ਵੱਡੇ ਮਾਰਜਨ ਨਾਲ ਕਾਂਗਰਸ ਪਾਰਟੀ ਨੂੰ ਜਿਤਾਇਆ। ਔਰ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਪਿਛਲੇ 2 ਸਾਲ ਦੇ ਕਾਰਜਕਾਲ ਤੋਂ ਨਾ ਖੁਸ਼ ਪਬਲਿਕ ਨੇ ਕਾਂਗਰਸ ਦਾ ਸਮਰਥਨ ਕੀਤਾ। ਸੋ ਆਉਣ ਵਾਲੇ ਟਾਈਮ ਦਾ ਬੜਾ ਵੱਡਾ ਸੰਕੇਤ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਜਾਂਦਾ ਹੈ ਕਿ ਆਉਣ ਵਾਲੀ ਸਰਕਾਰ ਹੈ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਹੋਵੇਗੀ। ਸੋ ਸਾਰੇ ਵਰਕਰ, ਸਾਰੇ ਲੋਕਾਂ ਨੂੰ ਇਸ ਜਿੱਤ ਦੀਆਂ ਲੱਖ ਲੱਖ ਕੋਟਾਨ ਕੋਟ ਵਧਾਈਆਂ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਅਕਾਲ ਜੀ। ਪਹਿਲਾਂ ਤਾਂ ਸਾਰੇ ਪਿੰਡ ਤੇ ਕਲੋਨੀ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਸਾਡੇ ਨਾਲ ਦਿਨ ਰਾਤ ਖੜੇ ਤੇ ਇਸ ਕਲੋਨੀ ਦਾ ਜਿਹੜਾ ਰਿਜ਼ਲਟ ਆ ਇੱਕ ਇੱਕ ਵੋਟ ਦਾ, ਉਹਨਾਂ ਨੇ ਚੱਲ ਕੇ ਜਿਹੜੇ ਕਦਮ ਵੋਟ ਪਾ ਕੇ ਰਾਜਾ ਵੜਿੰਗ ਨੂੰ ਜਿਤਾਇਆ। ਤੇ ਪੂਰੇ ਸਾਡੀ ਕਲੋਨੀ ਤੇ ਭਾਈਚਾਰੇ ਵੱਲੋਂ ਇਸ ਕਲੋਨੀ ਦੇ ਜਿੰਨੇ ਵੀ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਭਾਈ ਬਹੁਤ ਬਹੁਤ ਵਧਾਈਆਂ ਭਾਈ ਰਾਜਾ ਸਿੰਘ ਵੜਿੰਗ ਨੂੰ। ਤੇ ਖਾਸ ਤੌਰ ਤੇ ਸਾਨੂੰ ਪਤਾ ਵੀ ਜਿਵੇਂ ਗਿੱਦੜਬਾਜੀ ਕੰਮ ਕੀਤਾ ਸੀ, ਉਦਾਂ ਹੀ ਇੱਥੇ ਆਪਣੀ ਕਲੋਨੀਆਂ 'ਚ ਕਰਨਗੇ, ਆਪਣੇ ਸ਼ਹਿਰਾਂ 'ਚ ਕਰਨਗੇ, ਲੁਧਿਆਣੇ ਦਾ ਨਕਸ਼ਾ ਚੇਂਜ ਕਰਨਗੇ। ਤੇ ਇਹ ਇੱਕ ਇਹ ਵੀ ਚੀਜ਼ ਦੇਖਣ ਨੂੰ ਮਿਲੀ ਆ, ਤੇ ਜਿਵੇਂ ਅਕਾਲੀ ਦਲ ਦਾ ਵੋਟ ਬੈਲੈਂਸ ਜ਼ੀਰੋ ਹੋਇਆ, ਨਾਲ ਹੀ ਆਪ ਦਾ ਵੀ ਹੋਇਆ, ਪਰ ਲੋਕ ਚਾਹੁੰਦੇ ਸੀ ਵੀ ਇਹ ਦੋਨਾਂ ਨੂੰ ਢਾਹ ਕੇ ਕੋਈ ਨਵਾਂ ਚਿਹਰਾ ਲਿਆਇਆ ਜਾਵੇ, ਤੇ ਉਹ ਰਾਜਾ ਵੜਿੰਗ ਜੀ ਨੇ। ਔਰ ਮੈਨੂੰ ਲੱਗਦਾ ਪੂਰੇ ਆਸ ਤੇ ਮਨ ਦੇ ਨਾਲ ਇੱਥੇ ਕੰਮ ਬਹੁਤ ਵਧੀਆ ਕਰਨਗੇ ਔਰ ਕਰਦੇ ਵੀ ਰਹੇ ਨੇ।
ਖੁਸ਼ੀ ਦਾ ਤਿਉਹਾਰ ਹੈ ਅੱਜ, ਇਸ ਲਈ ਕਿ ਅਸੀਂ ਸਾਰੇ ਹਿੰਦੂ, ਮੁਸਲਿਮ ਔਰ ਸਿੱਖ ਸਭ ਦੀ ਇਹ ਖਾਹਿਸ਼ ਸੀ ਕਿ ਕਾਂਗਰਸ ਪਾਰਟੀ ਬੜੀ ਬਹੁਮਤ ਕੇ ਸਾਥ ਕਾਮਯਾਬ ਹੋਕਰ ਆਵੇ। ਤੇ ਅਲਹਮਦੁਲਿੱਲਾਹ ਰੱਬ ਦਾ ਸ਼ੁਕਰ ਹੈ कि आज लुधियाना से राजा वड़िंग जी बड़ी अच्छी बहुमत के साथ कामयाब हुए हैं। और हमारी इस कॉलोनी में जितने भी हम भाईचारे के लोग रहते हैं, ਬੜੀ ਖੁਸ਼ੀ ਦੇ ਨਾਲ आज एक हफ्ता से बड़ी मेहनत करके और उनको बड़ी कामयाब करने की कोशिश की है। और इंशाअल्लाह हमें उम्मीद है कि आगे वो चारों कौमों के लिए और चारों धर्मों के लिए बेहतरीन काम करेंगे इंशाअल्लाह ताला।
ਜੀ, ਅਸੀਂ ਰਾਜਾ ਵੜਿੰਗ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਅਸੀਂ ਘਰ ਘਰ ਜਾ ਕੇ ਤੁਰ ਕੇ ਸਾਰੇ ਪਿੰਡਾਂ ਵਿੱਚ ਗਏ ਹਾਂ, 200 ਪਿੰਡ ਦੇ ਵਿੱਚ ਅਸੀਂ ਗਏ ਹਾਂ। 200 ਪਿੰਡ ਦੇ ਵਿੱਚ ਜਾ ਕੇ ਉਹਨੂੰ ਕਹਿ ਕੇ ਲੋਕਾਂ ਨੂੰ ਤੇ ਅਸੀਂ ਉਹਨੂੰ ਜਿਤਾਇਆ ਤੇ ਸਾਨੂੰ ਆਸ ਹੈ ਕਿ ਜਿਹੜੇ ਸਾਡੇ ਰਹੇ ਕੰਮ ਹੋਣਗੇ, ਰਾਜਾ ਵੜਿੰਗ ਸਾਡੇ ਕਰੂਗਾ।